ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਉਡੀਕੇ ਤੇਰੀ ਭੈਣ ਨਾਨਕੀ, ਉਡੀਕੇ ਤੇਰੀ ਭੈਣ ਨਾਨਕੀ, ਘਰ ਆ ਜਾ ਇੱਕ ਵਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਤਵੇ ਉੱਤੇ ਪਾਵਾਂ ਫੁਲਕਾ ਜਦੋਂ ਵੀਰਾ ਤੇਰੀ ਯਾਦ ਬੜੀ ਆਵੇ। ਛਮ ਛਮ ਰੋਣ ਅੱਖੀਆਂ, ਤੇਰਾ ਚੱਲਿਆ ਵਿਛੋੜਾ ਨਹੀਂ ਓ ਜਾਵੇ। ਛਮ ਛਮ ਰੋਣ ਅੱਖੀਆਂ, ਤੇਰਾ ਚੱਲਿਆ ਵਿਛੋੜਾ ਨਹੀਂ ਓ ਜਾਵੇ। ਦੁਨੀਆ ਨੂੰ ਤਾਰੇ, ਦੁਨੀਆ ਨੂੰ ਤਾਰੇ, ਸਾਡੀ ਵੀ ਲੈ ਜਾ ਤੂੰ ਸਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਉਡੀਕੇ ਤੇਰੀ ਭੈਣ ਨਾਨਕੀ, ਉਡੀਕੇ ਤੇਰੀ ਭੈਣ ਨਾਨਕੀ, ਘਰ ਆ ਜਾ ਇੱਕ ਵਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ। ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ।
ਜਦੋਂ ਦਾਈ ਦੌਲਤਾਂ ਨੇ ਮਹਿਤਾ ਕਾਲੂ ਜੀ ਨੂੰ ਦੱਸਿਆ ਕਿ ਇਹਨਾਂ ਦੇ ਘਰੇ ਜਿਹੜਾ ਬੱਚਾ ਪੈਦਾ ਹੋਇਆ ਹੈ, ਇਹ ਅਨੋਖਾ ਬਾਲਕ ਆ, ਬਹੁਤ ਬੱਚਿਆਂ ਦੀ ਜੰਮੀ ਸਮੇਂ ਸੇਵਾ ਕੀਤੀ ਹੈ, ਦੁਨੀਆ ਦੇ ਬੱਚੇ ਰੋਂਦੇ ਹੀ ਆਉਂਦੇ ਆ, ਇਹ।
ਵੇ ਮੇਰੇ ਨਾਨਕ ਵੀਰਾ, ਰੱਖੜੀ ਦਾ ਆਇਆ ਏ ਤਿਉਹਾਰ।